ਦੇਖੋ, ਖੁਸ਼ੀ ਵੀ ਹੋ ਰਹੀ ਹੈ, ਪਰ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਦਾ ਅਹਿਸਾਸ ਹੋ ਰਿਹਾ ਹੈ। ਜੋ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਜ਼ਿੰਮੇਵਾਰੀ ਬਹੁਤ ਵੱਡੀ ਹੈ। ਸੋ ਇਸ ਸਮੇਂ ਮਨ 'ਚ ਦੋਏ ਗੱਲਾਂ ਚੱਲ ਰਹੀਆਂ ਨੇ, ਖੁਸ਼ੀ ਦੀ ਗੱਲ ਵੀ ਪੂਰੀ ਚੱਲ ਰਹੀ ਹੈ ਤੇ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਸਕਾਂ, ਜੋ ਸਾਡੇ ਮਾਣਯੋਗ ਨੇਤਾਵਾਂ ਨੇ ਤੇ ਪਬਲਿਕ ਨੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ, ਜੋ ਉਹਨੂੰ ਉਹਨਾਂ ਦੀਆਂ ਆਸਾਂ ਦੇ ਮੁਤਾਬਕ ਉਸ 'ਤੇ ਪੂਰਾ ਉਤਰ ਸਕਾਂ। ਸੋ ਮਨ ਦੇ ਵਿੱਚ ਦੋ ਗੱਲਾਂ ਚੱਲ ਰਹੀਆਂ ਨੇ।
ਡਿਪਾਰਟਮੈਂਟ ਜਿਹੜੇ ਮਿਲੇ ਤੁਹਾਨੂੰ, ਉਹਨਾਂ ਬਾਰੇ ਦੱਸੋ ਥੋੜ੍ਹਾ ਜਿਹਾ ਵੀ ਕਿਹੜੇ।
ਦੇਖੋ, ਡਿਪਾਰਟਮੈਂਟਾਂ ਦੀ ਗੱਲ ਇਹ ਆ, ਬਹੁਤ ਜ਼ਿੰਮੇਵਾਰੀ ਵਾਲੇ, ਵੈਸੇ ਤਾਂ ਸਾਰੇ ਡਿਪਾਰਟਮੈਂਟ ਜ਼ਿੰਮੇਵਾਰੀ ਵਾਲੇ ਹੁੰਦੇ ਨੇ।
ਜਿਹੜਾ ਖਾਣੇ ਵਿਭਾਗ ਹੈ ਜੀ, ਪੂਰਾ ਇੱਕ ਕੰਡਿਆਂ ਦਾ ਤਾਜ ਵਾਂਗੂ ਹੈ ਜੀ, ਉਹਨੂੰ ਕਿਵੇਂ ਆਪ ਜੀ ਕਿਵੇਂ ਦੇਖਦੇ ਹੋ?
ਦੇਖੋ, ਮਾਈਨਿੰਗ ਦਾ ਵਿਭਾਗ ਹੈ, ਇਰੀਗੇਸ਼ਨ ਦਾ ਹੈ ਤੇ ਅੰਡਰਗਰਾਊਂਡ ਵਾਟਰ ਦਾ ਹੈ। ਸਾਰੇ ਇਹ ਜਿਹੜੇ ਖੇਤੀ ਨਾਲ ਸੰਬੰਧਿਤ ਨੇ ਖਾਸ ਤੌਰ ਤੇ, ਇਹਨਾਂ ਦੇ ਇਹ ਸਾਰੇ ਜਿਹੜੇ ਵਿਭਾਗ ਨੇ ਉਹ ਮੈਨੂੰ ਦਿੱਤੇ ਗਏ ਨੇ। ਤੇ ਮੈਨੂੰ ਜਿੱਥੇ ਗੱਲ ਆਪਣੀ ਚੱਲ ਰਹੀ ਸੀ ਕਿ ਮੈਂ ਕਹਿ ਰਿਹਾ ਸੀ ਦੋਨੇ ਗੱਲਾਂ ਚੱਲਦੀਆਂ ਨੇ, ਪਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਅਸੀਂ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਕੇ ਲੋਕਾਂ ਨੂੰ ਉਹਨਾਂ ਦੇ ਆਸਾਂ ਦੇ ਮੁਤਾਬਕ ਅਸੀਂ ਪੂਰਾ ਉਤਰਾਂਗੇ।